ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦੱਸੇ ਤਿਨ ਜਾਉ। ਕਹਿੰਦੇ ਮੈਂ ਧਰਮ ਵਾਲੇ ਇਸ ਰਸਤੇ ਤੇ ਖੜੀ ਹਾਂ, ਪਰ ਇਸ ਰਸਤੇ ਤੇ ਖੜੀ ਹੋਈ ਉਸ ਰੱਬ ਦੇ ਘਰ ਦਾ ਰਾਹ ਪੁੱਛਦੀ ਹਾਂ, ਤੇ ਕੋਈ ਮੈਨੂੰ ਉਸ ਰੱਬ ਦੇ ਘਰ ਦਾ ਰਾਹ ਦੱਸ ਦੇਵੇ। ਕਿਉਂਕਿ ਵੇਖੋ ਨਾ, ਜਿਹਨੇ ਪਹਿਲੀ ਵਾਰ ਅੰਮ੍ਰਿਤਸਰ ਜਾਣਾ ਹੈ, ਉਹ ਪੁੱਛਦਾ ਪੁੱਛਦਾ ਜਾਂਦਾ ਹੈ। ਕਿਤੇ ਵੀ ਤੁਸੀਂ ਜਾਣਾ ਹੈ, ਕਿਤੇ ਵੀ ਤੁਸੀਂ ਜਾਣਾ ਹੈ ਜਿੱਥੇ ਤੁਹਾਨੂੰ ਰਾਹ ਦਾ ਨਹੀਂ ਪਤਾ। ਤੁਸੀਂ ਚੱਲ ਪਏ ਘਰੋਂ, ਕਿਸੇ ਨੇ ਦੱਸ ਦਿੱਤਾ ਵੀ ਇੱਥੋਂ ਇੱਧਰ ਨੂੰ ਜਾਵੀਂ, ਇੱਧਰ ਨੂੰ ਜਾਵੀਂ, ਅਸੀਂ ਚੱਲ ਪਏ। ਪਰ ਸਾਨੂੰ ਪ੍ਰੋਪਰਲੀ ਉਹ ਐਡਰੈਸ ਦਾ ਨਹੀਂ ਪਤਾ, ਸਾਨੂੰ ਉਹ ਰਾਹਾਂ ਦਾ ਨਹੀਂ ਪਤਾ, ਸਾਨੂੰ ਉਹ ਮਾਰਗ ਦਾ ਨਹੀਂ ਪਤਾ, ਤੇ ਅਸੀਂ ਪੁੱਛਦੇ ਪੁੱਛਦੇ ਜਾਵਾਂਗੇ, ਕਦੀ ਕਿਤੇ ਰੋਕ ਕੇ ਗੱਡੀ ਪੁੱਛਾਂਗੇ, ਕਦੀ ਕਿਤੇ ਰੋਕ ਕੇ ਪੁੱਛਾਂਗੇ, ਤੇ ਅਗਲਾ ਸਾਨੂੰ ਰਾਹ ਪਾਵੇਗਾ, ਦੱਸੇਗਾ। ਵੈਸੇ ਤੇ ਅੱਜ ਕੱਲ੍ਹ ਲੋੜ ਨਹੀਂ, ਸਾਈਨ ਦਿੱਤੇ ਹੁੰਦੇ ਆ ਵੀ ਇੰਨੇ ਕਿਲੋਮੀਟਰ ਤੇ ਫਲਾਣਾ ਸ਼ਹਿਰ ਹੈ, ਇੰਨੇ ਕਿਲੋਮੀਟਰ ਤੇ ਫਲਾਣਾ ਸ਼ਹਿਰ, ਪਰ ਫਿਰ ਵੀ ਕਈ ਵਾਰੀ ਬੰਦਾ ਉਲਝ ਜਾਂਦਾ ਹੈ, ਕਿਉਂਕਿ ਕਿਤੇ ਸ਼ਾਰਟਕਟ ਰਸਤਾ ਵੀ ਜਾਂਦਾ ਹੈ, ਕਿਤੇ ਸਿੱਧਾ ਰਸਤਾ ਵੀ ਜਾਂਦਾ ਹੈ। ਖੈਰ, ਪੁੱਛਣ ਵਾਲੇ ਜੇ ਚੱਲ ਪੈਣ ਤੇ ਭਲਾ ਹੈ, ਪਰ ਜੇ ਪੁੱਛਣ ਵਾਲੇ ਇਕੱਲੇ ਰਾਹ ਤੇ ਖਲੋਤੇ ਪੁੱਛੀ ਜਾਣ, ਚੱਲਣ ਨਾ,
ਚੱਲਣ ਨਾ,
ਕੀ ਉਹ ਮੰਜ਼ਿਲ ਤੇ ਪਹੁੰਚ ਜਾਣਗੇ?
ਪਹੁੰਚ ਜਾਣਗੇ?
ਕਿ ਮੈਂ ਸਵੇਰ ਤੋਂ ਲੈ ਕੇ ਰਾਹ ਤੇ ਖਲੋ ਕੇ ਪੁੱਛਾਂ ਕਿ ਅੰਮ੍ਰਿਤਸਰ ਜਾਣਾ ਜੀ, ਕਿੰਨੇ ਕਿਲੋਮੀਟਰ ਹੈ?
ਜਾਣਾ ਜੀ,
ਅਗਲਾ ਦੱਸ ਦੇ ਇੰਨੇ ਕਿਲੋਮੀਟਰ ਹੈ, ਇੰਨਾ ਟਾਈਮ ਲੱਗੇਗਾ।
ਟਾਈਮ ਲੱਗੇਗਾ।
ਦੂਸਰਾ ਬੰਦਾ ਆਇਆ, ਮੈਂ ਉਹ ਤੋਂ ਪੁੱਛ ਰਿਹਾ, ਤੀਸਰਾ ਬੰਦਾ ਆਇਆ, ਮੈਂ ਉਹ ਤੋਂ ਪੁੱਛ ਰਿਹਾ। ਇਦਾਂ ਪੁੱਛਦਿਆਂ ਪੁੱਛਦਿਆਂ ਮੈਨੂੰ ਸ਼ਾਮ ਹੋ ਗਈ, ਪਰ ਮੈਂ ਚੱਲਿਆ ਤੇ ਇੱਕ ਕਦਮ ਵੀ ਨਹੀਂ।
ਕਦਮ ਵੀ ਨਹੀਂ।
ਇਹਨੂੰ ਭਾਈ ਗੁਰਦਾਸ ਜੀ ਲਿਖਦੇ ਆ।
ਜੀ ਲਿਖਦੇ ਆ।
ਭਾਈ ਗੁਰਦਾਸ ਜੀ ਕਹਿੰਦੇ, ਪੁੱਛਤ ਪਥਕ ਤੈ ਮਾਰਗ ਨਾ ਧਾਰੈ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਕੇ ਜਾਈਏ।
ਧਾਰੈ ਪਗ, ਕੇ ਜਾਈਏ।
ਕਹਿੰਦੇ ਪੁੱਛਦਿਆਂ ਪੁੱਛਦਿਆਂ ਬੰਦੇ ਨੂੰ ਸਾਰੀ ਜ਼ਿੰਦਗੀ ਲੰਘ ਗਈ, ਪਰ ਧਰਮ ਦੇ ਰਾਹ ਤੇ ਪੈਰ ਹੀ ਨਹੀਂ ਰੱਖਿਆ।
ਲੰਘ ਗਈ, ਪੈਰ ਹੀ ਨਹੀਂ ਰੱਖਿਆ।
ਵੇਖੋ ਨਾ, ਪੁੱਛਦਿਆਂ ਪੁੱਛਦਿਆਂ ਸ਼ਾਮ ਹੋ ਗਈ, ਪਰ ਚੱਲਿਆ ਇੱਕ ਕਦਮ ਵੀ ਨਹੀਂ।
ਸ਼ਾਮ ਹੋ ਗਈ,
ਕੀ ਉਹ ਅੰਮ੍ਰਿਤਸਰ ਪਹੁੰਚ ਜਾਏਗਾ?
ਪਹੁੰਚ ਜਾਏਗਾ?
ਨਹੀਂ ਪਹੁੰਚੇਗਾ।
ਨਹੀਂ ਪਹੁੰਚੇਗਾ।
ਕਿਉਂਕਿ ਉਹ ਚੱਲਿਆ ਨਹੀਂ।
ਕਿਉਂਕਿ ਉਹ ਚੱਲਿਆ ਨਹੀਂ।
ਤੇ ਇਸੇ ਤਰ੍ਹਾਂ ਧਰਮ ਦੀ ਦੁਨੀਆ 'ਚ ਵਿਚਰਦਿਆਂ ਹੋਇਆਂ ਨਾ, ਕਈਆਂ ਨੂੰ 90 ਸਾਲ ਹੋ ਗਏ, ਕਈਆਂ ਨੂੰ 60, ਕਈਆਂ ਨੂੰ 70, 50, ਜਿੰਨੀ ਜਿੰਨੀ ਉਮਰ ਹੈ
ਵਿਚਰਦਿਆਂ ਹੋਇਆਂ ਨਾ, ਸਾਲ ਹੋ ਗਏ, 70, ਜਿੰਨੀ ਉਮਰ ਹੈ ਸਾਡੀ,
ਉਨੇ ਉਨੇ ਸਾਲ ਸਾਨੂੰ ਇਹ ਪੁੱਛਦਿਆਂ ਹੋ ਗਏ ਕਿ ਰੱਬ ਦੇ ਘਰ ਜਾਣਾ ਹੈ ਤੇ ਕਿਸ ਤਰੀਕੇ ਨਾਲ ਜਾਈਏ,
ਨਾਲ ਜਾਈਏ,
ਰੱਬ ਨਾਲ ਸਾਡੀ ਕਿਵੇਂ ਬੰਨ ਆਵੇ,
ਬੰਨ ਆਵੇ,
ਗੁਰੂ ਕੋਲ ਕਿਸ ਤਰੀਕੇ ਨਾਲ ਜਾਈਏ, ਗੁਰੂ ਵਾਲਾ ਕਿਵੇਂ ਬਣਿਆ ਜਾਏਗਾ,
ਬਣਿਆ ਜਾਏਗਾ,
ਨਿਤਨੇਮ ਕਿਹੜੀਆਂ ਬਾਣੀਆਂ ਦਾ ਕਰੀਏ, ਸਿਮਰਨ ਕੀ ਹੈ, ਬੰਦਗੀ ਕੀ ਹੈ, ਪੁੱਛਦੇ ਜ਼ਿੰਦਗੀ ਲੰਘਾ ਲਈ ਅਸੀਂ।
ਬਾਣੀਆਂ ਦਾ ਕਰੀਏ, ਸਿਮਰਨ ਕੀ ਹੈ, ਲੰਘਾ ਲਈ ਅਸੀਂ।
ਤੇ ਪੁੱਟਿਆ ਇੱਕ ਕਦਮ ਵੀ।
ਪੁੱਟਿਆ ਇੱਕ ਕਦਮ ਵੀ।
ਚੱਲਦਾ ਤੇ ਸਹੀ ਨਾ ਕਿ ਇੱਕ ਕਦਮ ਤੇ ਪੁੱਟਦਾ ਗੁਰੂ ਵਾਲੇ ਪਾਸੇ, ਪਰ ਨਹੀਂ, ਪੁੱਛਦਾ ਰਿਹਾ।
ਗੁਰੂ ਵਾਲੇ ਪਾਸੇ।
ਪੁੱਛਤ ਪਥਕ ਤੈ ਮਾਰਗ ਨਾ ਧਾਰੈ ਪਗ।
ਧਾਰੈ ਪਗ।
ਪ੍ਰੀਤਮ ਕੇ ਦੇਸ ਕੈਸੇ ਬਾਤਨ ਕੇ ਜਾਈਏ। ਓ ਭਲਿਆ, ਗੱਲਾਂ ਨਾਲ ਪ੍ਰੀਤਮ ਦੇ ਦੇਸ਼ ਨਹੀਂ ਜਾਇਆ ਜਾਣਾ।
ਨਹੀਂ ਜਾਇਆ ਜਾਣਾ।
ਗੱਲਾਂ ਬਾਤਾਂ ਦੇ ਨਾਲ ਪ੍ਰੀਤਮ ਨੇ ਨਹੀਂ ਮਿਲਣਾ।
ਨਹੀਂ ਮਿਲਣਾ।
ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾ।
ਮਰਜ਼ੀ ਕਰੀ ਜਾ।
ਭਾਈ ਗੁਰਦਾਸ ਜੀ ਇਹ ਵੀ ਲਿਖਦੇ, ਕਹਿੰਦੇ, ਗਾਏ ਸੁਣੇ ਆਖੇ ਮੀਚੇ ਪਾਈਐ ਨਾ ਪਰਮ ਪਦ।
ਪਰਮ ਪਦ।
ਗੁਰ ਉਪਦੇਸ਼ ਕੋ ਲੋਅ ਨਾ ਕਮਾਈਐ।
ਨਾ ਕਮਾਈਐ।
ਜਿੰਨਾ ਮਰਜ਼ੀ ਗਾਈ ਜਾ, ਜਿੰਨਾ ਮਰਜ਼ੀ ਸੁਣੀ ਜਾ, ਜਿੰਨੀਆਂ ਮਰਜ਼ੀ ਅੱਖਾਂ ਮੀਟ ਮੀਟ ਕੇ ਲੋਕਾਂ ਨੂੰ ਵਿਖਾ ਕਿ ਮੇਰੀ ਵਰਗਾ ਤੇ ਜੁੜਿਆ ਹੋਇਆ ਬੰਦਾ ਕੋਈ ਨਹੀਂ।
ਲੋਕਾਂ ਨੂੰ ਵਿਖਾ
ਜਦੋਂ ਗੁਰੂ ਕੋਲ ਆ ਜਾਂਦੇ ਆ ਨਾ, ਉਦੋਂ ਫਿਰ ਬਗਲੇ ਭਗਤ ਬਣ ਜਾਂਦੇ ਆ, ਮਾਫ ਕਰਨਾ।
ਕੋਲ ਆ ਜਾਂਦੇ ਆ ਨਾ, ਮਾਫ ਕਰਨਾ।
ਅੱਖਾਂ ਮੀਟ ਮੀਟ ਕੇ ਲੋਕਾਂ ਨੂੰ ਵਿਖਾਉਂਦੇ ਆ ਵੀ ਮੇਰੇ ਵਰਗਾ ਤੇ ਜੁੜਿਆ ਹੋਇਆ ਕੋਈ ਨਹੀਂ।
ਹੋਇਆ ਕੋਈ।
ਪਰ ਭਾਈ ਗੁਰਦਾਸ ਜੀ ਕਹਿੰਦੇ, ਗਾਏ ਸੁਣੇ ਆਖੇ ਮੀਚੇ।
ਗਾਏ ਸੁਣੇ ਆਖੇ ਮੀਚੇ।
ਤੇਰਾ ਗਾਵਿਆ, ਤੇਰਾ ਸੁਣਿਆ, ਤੇਰੀਆਂ ਮੀਟੀਆਂ ਹੋਈਆਂ ਅੱਖਾਂ।
ਹੋਈਆਂ ਅੱਖਾਂ।
ਗਾਏ ਸੁਣੇ ਆਖੇ ਮੀਚੇ ਪਾਈਆ ਨਾ ਪਰਮ ਪਦ।
ਪਰਮ ਪਦ।
ਇਹਨਾਂ ਚੀਜ਼ਾਂ ਨਾਲ ਪਰਮ ਪਦ ਦੀ ਪ੍ਰਾਪਤੀ ਨਹੀਂ ਹੋਣੀ।
ਪ੍ਰਾਪਤੀ ਨਹੀਂ ਹੋਣੀ।
ਤੇ ਪੁੱਛਿਆ ਭਾਈ ਗੁਰਦਾਸ ਜੀ ਨੂੰ ਵੀ ਫਿਰ ਪਰਮ ਪਦ ਦੀ ਪ੍ਰਾਪਤੀ ਕਿਵੇਂ ਹੋਵੇ?
ਕਿਵੇਂ ਹੋਵੇ?
ਕਹਿੰਦੇ, ਪਰਮ ਪਦ ਦੀ ਪ੍ਰਾਪਤੀ ਹੋਵੇਗੀ ਜਦੋਂ ਤੂੰ ਗੁਰੂ ਦਾ ਉਪਦੇਸ਼ ਲੈ ਕੇ ਕਮਾਣਾ ਸ਼ੁਰੂ ਕਰੇਗਾ।
ਸ਼ੁਰੂ ਕਰੇਗਾ।
ਉਹਨਾਂ ਤੱਕ ਨਹੀਂ ਹੋਣੀ, ਕਿਉਂਕਿ ਗੁਰ ਉਪਦੇਸ਼ ਗਇਓ ਲਇਓ ਨਾ ਕਮਾਈਐ। ਜਿਨ੍ਹਾਂ ਤੱਕ ਗੁਰੂ ਦਾ ਉਪਦੇਸ਼ ਲੈ ਕੇ ਕਮਾਂਦਾ ਨਹੀਂ, ਉਹਨਾਂ ਤੱਕ ਪ੍ਰਾਪਤੀ ਨਹੀਂ ਹੋਣੀ। ਹੁਣ ਜੋ ਮੈਂ ਗੱਲ ਕਰ ਰਿਹਾ ਸਾਂ, ਅਸੀਂ ਗੁਰੂ ਦਾ ਉਪਦੇਸ਼ ਹਜੇ ਤੱਕ ਸਿਰਫ ਸੁਣਿਆ ਹੈ।
ਸੁਣਿਆ ਹੈ।
ਹਜੇ ਤੱਕ ਸੁਣਿਆ, ਪੜ੍ਹਿਆ,
ਤੱਕ ਸੁਣਿਆ, ਪੜ੍ਹਿਆ।
ਸਿਰਫ ਉਸ ਉਪਦੇਸ਼ ਨੂੰ ਸੁਣਿਆ ਤੇ ਪੜ੍ਹਿਆ ਕਿ ਕਮਾਇਆ ਨਹੀਂ।
ਕਮਾਇਆ ਨਹੀਂ।
ਭਾਵ ਧਰਮ ਦੇ ਰਾਹ ਦੇ ਉੱਪਰ ਖੜੇ ਜ਼ਰੂਰ ਹਾਂ, ਪਰ ਖੜੇ ਹੋਏ ਪੁੱਛੀ ਜਾਂਦੇ ਆ, ਕਿੰਨਾ ਨਿਤਨੇਮ ਕਰੀਏ, ਕਿੰਨੀ ਬਾਣੀ ਪੜ੍ਹੀਏ, ਕਿੰਨਾ ਸਿਮਰਨ ਕਰੀਏ, ਕੀ ਕਰੀਏ, ਕੀ ਨਾ ਕਰੀਏ, ਇਹ ਪੁੱਛਦੇ ਪਏ।
ਭਾਵ ਜ਼ਰੂਰ ਹਾਂ, ਪੁੱਛਦੇ ਪਏ।
ਚੱਲਦੇ ਤੇ ਪਏ ਨੇ।
ਚੱਲਦੇ ਤੇ ਪਏ ਨੇ।
ਕਿ ਅਸੀਂ ਰੱਬ ਦੇ ਘਰ ਤੱਕ ਪਹੁੰਚ ਜਾਵਾਂਗੇ?
ਪਹੁੰਚ ਜਾਵਾਂਗੇ?
ਕਿ ਉਸ ਮਾਲਕ ਦੇ ਘਰ ਤੱਕ ਸਾਡੀ ਕੋਈ ਪਹੁੰਚ ਹੋਵੇਗੀ? ਨਹੀਂ, ਕਿਉਂਕਿ ਅਸੀਂ ਗੱਲਾਂ ਪੁੱਛ ਰਹੇ ਹਾਂ ਤੇ ਗੱਲਾਂ ਕਰ ਰਹੇ ਹਾਂ।
ਗੱਲਾਂ ਕਰ ਰਹੇ ਹਾਂ।
ਪੁੱਛਤ ਪਥਕ ਤੈ ਮਾਰਗ ਨਾ ਧਾਰੈ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਕੇ ਜਾਈਐ।
ਬਾਤਨ ਕੇ ਜਾਈਐ।
ਭਾਈ ਗੁਰਦਾਸ ਜੀ ਅਗਲੀ ਉਦਾਹਰਨ।